ਅਸੀਂ ਭਗਵੰਤ ਮਾਨ ਸਰਕਾਰ ਕੋਲ ਮੰਗ ਕੀਤੀ ਆ, ਦੁਬਾਰਾ ਫਿਰ ਤੁਹਾਡੇ ਮਾਧਿਅਮ ਨਾਲ ਮੰਗ ਕਰ ਰਹੇ ਹਾਂ। ਇੱਕ ਤਾਂ ਜਿਹੜਾ ਸਾਡੀਆਂ 12 ਮੰਗਾਂ ਦਾ ਮੰਗ ਪੱਤਰ ਆ, ਉਹ ਵਿਧਾਨ ਸਭਾ ਦੇ ਵਿੱਚ ਉਹ 12 ਮੰਗਾਂ ਦੇ ਹੱਕ ਵਿੱਚ ਮਤਾ ਪਾਸ ਕਰਕੇ ਪੰਜਾਬ ਸਰਕਾਰ ਕੇਂਦਰ ਨੂੰ ਭੇਜੇ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਦੇਸ਼ ਵਿਆਪੀ ਮੰਗਾਂ ਮੰਨੀਆਂ ਜਾਣ। ਦੂਸਰਾ, ਜਿਹੜਾ ਨਵਾਂ ਖੇਤੀਬਾੜੀ ਦਾ, ਖੇਤੀਕਰਨ ਮੰਡੀਕਰਨ ਦਾ ਖਰੜਾ ਆਇਆ ਹੈਗਾ ਵਾ, ਉਹ ਵਿਧਾਨ ਸਭਾ ਦੇ ਵਿੱਚ ਉਹਦੇ ਵਿਰੁੱਧ ਮਤਾ ਪਾਸ ਕਰਕੇ ਕੇਂਦਰ ਨੂੰ ਵਾਪਸ ਕੀਤਾ ਜਾਵੇ ਵੀ ਜਿਹੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਲਿਆ ਹੈਗਾ, ਉਹ ਵਾਪਸ ਲਿਆ ਜਾਣਾ ਚਾਹੀਦਾ। ਇੱਕ ਤਾਂ ਉਹ ਮਤਾ ਪਾਸ ਹੋਣਾ ਚਾਹੀਦਾ। ਔਰ ਅਸੀਂ ਵਿਧਾਨ ਸਭਾ ਦੇ ਇਜਲਾਸ ਨੂੰ ਲੈ ਕੇ ਗੱਲ ਕਹਿਣਾ ਚਾਹਾਂਗੇ, ਇਜਲਾਸ ਲੰਬਾ ਚੱਲਣਾ ਚਾਹੀਦਾ ਔਰ ਉਹਦੇ ਵਿੱਚ ਹੈਲਦੀ ਚਰਚਾ ਹੋਣੀ ਚਾਹੀਦੀ ਆ। ਬਹੁਤ ਸਾਰੇ ਪੰਜਾਬ ਦੇ ਮੁੱਦੇ ਆ। ਅਸੀਂ ਪੰਜਾਬ ਦੀਆਂ ਸਾਰੀਆਂ ਵਿਰੋਧੀ ਧਿਰਾਂ ਨੂੰ ਇਹ ਅਪੀਲ ਕਰਦੇ ਆ ਵੀ ਜਦੋਂ ਪੰਜਾਬ ਦਾ ਮੁੱਦਾ ਆਵੇ, ਚਾਹੇ ਉਹ ਮੰਡੀਕਰਨ ਦਾ, ਖੇਤੀਬਾੜੀ ਦਾ ਨਿੱਜੀ ਖਰੜੇ ਦਾ ਸਵਾਲ ਆ, ਚਾਹੇ ਕਿਸਾਨਾਂ ਦੀਆਂ 12 ਮੰਗਾਂ ਦਾ ਸਵਾਲ ਆ, ਉਹ ਪੰਜਾਬ ਦੇ ਹੱਕਾਂ ਲਈ ਇਕਮੁੱਠ ਹੋ ਕੇ ਕੇਂਦਰ ਦੇ ਖਿਲਾਫ ਡਟਣ। ਔਰ ਅਸੀਂ ਇਹ ਵੀ ਚਾਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਣੀ ਚਾਹੀਦੀ ਆ। ਔਰ ਪੰਜਾਬ ਦੇ ਲੋਕ ਇਹ ਵੀ ਚਾਹੁੰਦੇ ਆ ਵੀ ਜਿਵੇਂ ਪੰਜਾਬ ਨਸ਼ੇ ਨਾਲ ਗ੍ਰਸਤ ਆ, ਨਸ਼ਿਆਂ ਦੇ ਮੁੱਦੇ ਤੇ ਵੀ ਵਿਧਾਨ ਸਭਾ ਦੇ ਵਿੱਚ ਚਰਚਾ ਹੋਵੇ ਔਰ ਉਹਦੇ ਤੇ ਕੋਈ ਠੋਸ ਕੋਈ ਕਾਨੂੰਨ ਲਿਆਂਦੇ ਜਾਣ। ਔਰ ਸਭ ਤੋਂ ਵੱਡਾ ਤੁਸੀਂ ਪਿਛਲੇ ਦਿਨੀਂ 'ਚ ਦੇਖਿਆ ਸੀ ਮਸਲਾ ਵੀ ਭਾਰਤ ਦੇ ਤਕਰੀਬਨ ਜਿਹੜੇ ਅਨਲੀਗਲ ਢੰਗ ਨਾਲ ਬੇਰੁਜ਼ਗਾਰੀ ਤੋਂ ਮਜਬੂਰ ਹੋ ਕੇ ਨੌਜਵਾਨ ਵਿਦੇਸ਼ਾਂ ਵਿੱਚ ਗਏ ਸੀ ਔਰ ਜਿਵੇਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਗਾ, ਉੱਥੋਂ ਬਾਹਰ ਕੱਢਿਆ ਗਿਆ ਹੈਗਾ ਵਾ। ਅਸੀਂ ਚਾਹੁੰਦੇ ਹਾਂ ਪੰਜਾਬ ਵਿਧਾਨ ਸਭਾ ਪਹਿਲ ਕਰੇ, ਮੁੱਖ ਮੰਤਰੀ ਜੀ ਜ਼ਰੂਰ ਇੱਥੇ ਅੱਜ ਗੱਲ ਕਰਨ। ਕੋਈ ਜਿਹੜੇ ਟਰੈਵਲ ਏਜੰਟ ਨੇ, ਜਿਹੜੇ ਚੰਗਾ ਕੰਮ ਕਰਦੇ, ਅਸੀਂ ਉਹਨਾਂ ਦਾ ਨਾਂ ਨਹੀਂ ਲੈਂਦੇ ਹੈਗੇ। ਜਿਹੜੇ ਅਨਲੀਗਲ ਢੰਗ ਨਾਲ ਨੌਜਵਾਨਾਂ ਦਾ 60-60 ਲੱਖ ਰੁਪਈਆ ਮਾਰਦੇ ਆ, ਇਹ ਕਹਿੰਦੇ ਆ ਵੀ ਲੀਗਲ ਵੇ ਨਾਲ ਅਮਰੀਕਾ ਭੇਜਾਂਗੇ ਜਾਂ ਵਿਦੇਸ਼ਾਂ ਵਿੱਚ ਭੇਜਾਂਗੇ, ਪਰ ਉਹ ਇਸ ਢੰਗ ਨਾਲ ਜੋ ਖਬਰਾਂ ਆ ਰਹੀਆਂ ਵੀ ਅਨਲੀਗਲ ਢੰਗ ਨਾਲ ਭੇਜਦੇ ਆ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਕੋਈ ਸਖਤ ਕਾਨੂੰਨ ਲੈ ਕੇ ਆਵੇ।